ਪੁਲਿਸ ਵੱਲੋਂ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਇੱਕ ਆਪਰੇਸ਼ਨ ਕਾਸੋ ਚਲਾਇਆ ਗਿਆ ਹੈ। ਇਸ ਮੁਹਿੰਮ ਦੇ ਤਹਿਤ ਮੋਗਾ ਪੁਲਿਸ ਵੱਲੋਂ ਏਡੀਜੀਪੀ ਦੀ ਮੌਜੂਦਗੀ ਦੇ ਵਿੱਚ ਤਕਰੀਬਨ 200 ਤੋਂ 250 ਪੁਲਿਸ ਕਰਮਚਾਰੀਆਂ ਦੇ ਨਾਲ ਜਾ ਕੇ ਮੋਗਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਸ਼ਾ ਤਸਕਰਾਂ ਦੇ ਠਿਕਾਣਿਆਂ ਤੇ ਜਾ ਕੇ ਛਾਪੇਮਾਰੀ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਏਡੀਜੀਪੀ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਵਿੱਚ ਵੱਡੇ-ਵੱਡੇ ਨਸ਼ਾ ਤਸਕਰਾਂ ਨੂੰ ਲਗਾਤਾਰ ਗ੍ਰਿਫਤਾਰ ਕਰਕੇ ਜੇਲ੍ਹਾਂ ਅੰਦਰ ਭੇਜਿਆ ਜਾ ਰਿਹਾ ਹੈ ਤੇ ਉੱਥੇ ਹੀ ਜੋ ਨੌਜਵਾਨ ਨਸ਼ੇ ਦੀ ਲਤ ਵਿੱਚ ਫਸੇ ਹੋਏ ਨੇ, ਉਹਨਾਂ ਦਾ ਇਲਾਜ ਕਰਵਾਉਣ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ।
ਕਾਸਕੋ ਆਪਰੇਸ਼ਨ ਦੇ ਤਹਿਤ ਸਰਚ ਅਭਿਆਨ ਚੱਲ ਰਿਹਾ।
ਅੱਜ ਕੈਸੋ ਆਪਰੇਸ਼ਨ ਜਿਹੜਾ ਇੱਥੇ ਪੁਲੀ ਵਾਲੇ ਮੁਹੱਲੇ 'ਚ ਚੱਲ ਰਿਹਾ ਤੇ ਇਹ ਇੱਕ ਸਾਰਿਆਂ ਨੂੰ ਪਤਾ ਹੈ ਕਿ ਇੱਕ ਹੌਟ ਸਪੌਟ ਹੈ। ਇੱਥੇ ਚਾਰ ਪੰਜ ਘਰ ਹੈਗੇ ਆ ਜਿਹੜੇ ਇਸ ਘਰ 'ਚ ਮੈਂ ਹੁਣ ਵਿਜ਼ਿਟ ਕੀਤਾ ਸੀ, ਇਸ ਬੰਦਾ ਹੈਗਾ, ਇਸ ਤੇ 15-17 ਪਰਚੇ ਪਹਿਲਾਂ ਦਰਜ ਹੈ, ਹੁਣੀ 10 ਦਿਨ ਪਹਿਲਾਂ ਜੇਲ੍ਹ ਚੋਂ ਆਇਆ ਤੇ ਇੱਥੇ ਅੱਜ ਕੈਸੇ ਆਪਰੇਸ਼ਨ ਕੀਤਾ ਜਾ ਰਿਹਾ ਹੈ। 100-150 ਦੀ ਫੋਰਸ ਲੱਗੀ ਹੈ ਤੇ ਘਰ ਘਰ ਦੀ ਸਰਚ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਸਰਪ੍ਰਾਈਜ਼ ਅਭਿਆਨ ਚਲਾਇਆ ਹੈ ਅੱਜ, ਇਹਦੇ ਵਿੱਚ ਸਾਨੂੰ ਕੁਝ ਆਊਟਪੁੱਟ ਮਿਲੇ।
ਕੁਝ ਮਿਲਿਆ ਸਰ ਅਜੇ ਤੱਕ?
ਨਹੀਂ, ਹਲੇ ਤੱਕ ਕੁਝ ਨਹੀਂ ਹੈ, ਪਰ ਜੋ ਵੀ ਹਲੇ ਚੱਲੇਗਾ, ਇਹ 1-2 ਘੰਟੇ ਹੋਰ ਚੱਲਣਾ ਹੈ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਕੋਲੇਟ ਕਰਕੇ ਐਸਐਸਪੀ ਸਾਹਿਬ ਦੇ ਦੇਣਗੇ।
ਕੁਝ ਲੋਕਾਂ ਨੂੰ ਡਿਟੇਨ ਵਗੈਰਾ ਕੀਤਾ ਸਰ ਜਾਂ ਕੁਝ ਵਾਹੀਕਲ ਵਗੈਰਾ ਜਾਂ
ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਣਗੇ ਜੀ, ਜਿਵੇਂ ਹਰ ਵਾਰੀ ਅਸੀਂ ਕਰਦੇ ਹੁੰਦੇ ਹਾਂ, ਕਿਉਂਕਿ ਇਹ ਲਗਾਤਾਰ ਜਿਹੜਾ ਕੰਮ ਸਾਡਾ ਚੱਲ ਰਿਹਾ ਹੈ। ਇਸ ਵਾਰੀ ਤੁਹਾਨੂੰ ਪਤਾ ਹੀ ਹੋਵੇਗਾ ਕਿ ਜ਼ਿਲ੍ਹਾ ਪਰਿਸ਼ਦ ਦੇ ਚੋਣ ਚੱਲ ਰਹੇ ਹੈ, ਪਰ ਉਸ ਤੋਂ ਬਾਅਦ ਵੀ ਅਸੀਂ ਜਿਹੜਾ ਇਹ ਅਭਿਆਨ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਵਰਤ ਰਹੇ। ਚਾਹੇ ਚੋਣ ਆ ਜਾਣ, ਕੁਛ ਵੀ ਆ ਜਾਣ, ਸਾਡੀ ਜਿਹੜੀ ਪੁਲਿਸ ਫੋਰਸ ਹੈ ਮੋਗੇ ਦੀ, ਦੋਨੋਂ ਪਾਸੇ ਦੇਖ ਰਹੀ ਹੈ। ਚੋਣ ਵੀ ਕਰਾਉਣੇ ਨੇ ਤੇ ਨਾਲ ਇਹ ਅਭਿਆਨ ਨੂੰ ਵੀ ਜਾਰੀ ਰੱਖਣਾ ਹੈ ਤਾਂ ਕਿ ਸਾਡਾ ਜਿਹੜਾ ਸ਼ਿਕੰਜਾ ਹੈ ਉਹਨਾਂ ਤੇ ਕੱਸਿਆ ਰਹੇ ਤੇ ਅਸੀਂ ਉਸ ਤੇ ਪੂਰੇ ਤੌਰ ਤੇ ਲੱਗੇ ਹੋਏ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਦੇ ਰਾਹੀਂ?
ਲੋਕਾਂ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਜੀ ਦੇਖੋ, ਬੱਚਿਆਂ ਦੀ ਜਿਹੜੀ ਅਗਲੀ ਪੀੜ੍ਹੀ ਹੈ, ਉਹ ਉਹਨਾਂ ਨੂੰ ਸੰਵਾਰੋ, ਉਹਨਾਂ ਨੂੰ ਨਾ ਵਿਗਾੜੋ। ਲੋਕਾਂ ਨੂੰ ਇਹ ਹੈ ਕਿ ਇੱਕ ਤਾਂ ਸਮਾਜਿਕ ਤੌਰ ਤੇ ਇੱਕ ਦੂਜੇ ਨੂੰ ਮੋਟੀਵੇਟ ਕਰਨ ਕਿ ਭਈ ਬੱਚੇ ਨਸ਼ਾ ਨਾ ਕਰਨ, ਬੱਚੇ ਛੱਡ ਦੇਣ। ਜਿਹੜੇ ਕੋਈ ਮਾੜੇ ਅਨਸਰ ਹੈਗੇ ਆ, ਉਹਨਾਂ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ, ਸਪੈਸ਼ਲੀ ਸੇਫ ਪੰਜਾਬ ਤੇ ਉਹਦੀ ਆਊਟਪੁੱਟ ਬਹੁਤ ਵਧੀਆ ਹੈ। 40% ਤੋਂ ਵੱਧ ਜਿਹੜੀ ਕਾਲ ਉੱਥੇ ਜਾਂਦੀਆਂ ਨੇ ਕਿ ਵੀ ਇਹ ਬੰਦਾ ਨਸ਼ਾ ਵੇਚਦਾ ਹੈ, ਇੱਥੇ ਉਹ ਹੋ ਰਿਹਾ, ਉਸ 'ਤੇ ਅਸੀਂ FIR ਦਰਜ ਕਰਦੇ ਹਾਂ ਤੇ ਉਹਦੇ ਵਿੱਚ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਂਦੀ ਹੈ। ਇਸ ਲਈ ਪਬਲਿਕ ਨੂੰ ਸੇਫ ਪੰਜਾਬ ਤੇ ਜਿਹੜਾ ਨੰਬਰ ਸਾਰਿਆਂ ਨੂੰ ਮਾਲੂਮ ਹੈ, ਉਸ ਤੇ ਇਨਫੋਰਮੇਸ਼ਨ ਦੇਣ ਤੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਇਹ ਮੇਰਾ ਸਾਰਿਆਂ ਨੂੰ ਸੰਦੇਸ਼ ਹੈ ਜੀ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।